ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਤੋਂ ਹੈ ਜੀ। ਇੱਕ ਤੁਹਾਨੂੰ ਪਲੂਣ ਝੋਟੀ ਦਿਖਾਵਾਂਗੇ, ਗੱਲਬਾਤ ਅੱਗੇ ਦੀ ਤਰ੍ਹਾਂ ਬੱਚੇ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਪੁੱਤ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਪੁੱਤ।
8437571884।
ਦੁਬਾਰਾ ਫੇਰ ਬੋਲ ਦਿਓ।
8437571884। 84।
71884 ਮਗਰਲਾ ਨੰਬਰ।
ਹਾਂਜੀ।
ਤੇ ਪੁੱਤ ਆਪਣੀ ਸ਼ਹਿਰ ਬਠਿੰਡਾ ਤੇ ਨਗਰ ਕਿਹੜਾ ਜੀ?
ਹਾਂਜੀ। ਹਰਦੇਵ ਨਗਰ, ਗਲੀ ਨੰਬਰ 1।
ਗਲੀ ਨੰਬਰ 1 ਤੇ ਤਹਿਸੀਲ ਵੀ ਬਠਿੰਡੇ, ਖਾਸ ਬਠਿੰਡੇ ਦੀ ਵੀਡੀਓ ਹੈ ਜੀ। ਤੇ ਅੱਜ ਆਪਾਂ ਇੱਕ ਪਲੂਣ ਝੋਟੀ ਦਿਖਾਉਣੀ ਹੈ।
ਹਾਂਜੀ।
ਓਕੇ, ਤੇ ਕਿੰਨੇ ਦਿਨ ਕੱਟ ਜੂ ਪੁੱਤ ਇਹ ਜਿਹੜੀ ਆਪਾਂ ਸਕਰੀਨ ਤੇ ਦੇਖੇ ਨੇ?
ਕੱਟ ਹੀ ਹੋ ਗਏ ਜੇ, ਥੋੜੇ ਦਿਨ ਕੱਟ ਜੂਗੀ।
5-4 ਦਿਨ?
ਹਾਂਜੀ।
5 ਤੋਂ 4 ਦਿਨ ਬਾਕੀ। ਥਣਾ ਥੁਣਾ ਦੀ ਭਾਰ ਪਿੱਛੇ ਸਭ ਓਕੇ ਜੀ?
ਹਾਂਜੀ। ਹਾਂਜੀ।
ਓਕੇ, ਤੇ ਕਿੰਨਾ ਕੁ ਫਿਰ ਐਤਕੀ ਦੁੱਧ ਕਹਿ ਕੇ ਦੇ ਦਿਆਂਗੇ ਬਾਈ ਨੂੰ?
10 ਕਿਲੋ ਕਹਿ ਕੇ ਦੇ ਦਾਂਗੇ ਜੀ।
ਓਕੇ, ਜਾਇਜ਼ ਗੱਲ ਆ ਜਮਾ। ਕੱਢ ਲਿਓ ਵੀਰੇ ਬਾਹਰ ਨੂੰ, ਤੋਰਾ ਤਾਰਾ ਕਰਾਵਾਂਗੇ ਚੈੱਕ। ਚੰਗੀ ਹੈ ਜੀ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਸਾਈਜ਼ ਵਧੀਆ ਝੋਟੀ ਦਾ, ਥਣਾ ਥੁਣਾ ਦੀ ਇੱਕ ਨੰਬਰ ਆ, ਸੀਲ ਸਾਊ ਆ ਬਾਕੀ ਦਾ। ਲਿਆਓ ਜੀ, ਆਹ ਦੇਖੋ ਫੇਸ ਦੀ ਕੁਆਲਿਟੀ ਜਿਹੜੀ ਚੰਗੀ ਆ ਤੇ ਸੂਆ ਪਲੂਣ ਸੂ ਰਹੀ ਆ। ਚਲੋ ਜੀ, ਇੱਧਰ ਨੂੰ ਲੈ ਚਲੋ ਵੀਰੇ, ਲੰਮੀ ਤੋਰ ਦਿਓ ਇੱਧਰ ਨੂੰ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ਼। ਤੋਰੀ ਵੀਰੇ। ਜੇ ਆਪਾਂ ਗੱਲ ਕਰ ਲਈਏ ਪਿੱਠ ਪੁੜੇ ਦੀ ਵੀ ਚੰਗੀ, ਸਾਰੀ ਬਣਤਰ ਪੂਰੀ ਵਧੀਆ। ਮੋੜ ਲਿਓ ਜੀ। ਆਹ ਦੇਖੋ ਫੇਸ ਦੀ ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼। ਆਹ ਕਰੋ ਜੀ ਚੈੱਕ, ਪੂਰੀ ਸਾਫ਼ ਸੁਥਰੀ ਥਣ ਲੇਵੇ ਦੀ। ਆਹ ਕਰੋ ਜੀ ਚੈੱਕ, ਪਿੱਠ ਪੁੜੇ ਦੀ ਇੱਕ ਨੰਬਰ। ਆਹ ਕਰੋ ਚੈੱਕ, ਥਣ ਲੇਵਾ ਪੂਰਾ ਸਾਫ਼ ਆ ਜੀ। ਦੁਬਾਰਾ ਤੋਂ ਤੁਹਾਨੂੰ ਕਰਾ ਦਈਏ ਥਣ ਨੇੜ ਤੋਂ ਇਹਦੇ ਚੈੱਕ। ਆਹ ਦੇਖੋ ਜੀ, ਦੁੱਧ ਬਾਈਆਂ ਨੇ ਜਮਾਂ ਜਾਇਜ਼ ਗੱਲ ਕਰੀਏ ਵੀ 10 ਕਿਲੋ ਇਹਨੇ ਕੱਢ ਦੇਣਾ ਦੁੱਧ, ਵਾਕਈ ਕੱਢ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਕਿੰਨੇ ਪੈਸੇ ਪੁੱਤ ਇਹਦੇ ਫਿਰ?
1.5।
1 ਲੱਖ 5, ਮਾਨਤਾਨ ਹੋ ਜੂ ਮੌਕੇ?
ਹਾਂਜੀ।
ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ ਜੀ। 1,05,000 ਰੁਪਇਆ, 10 ਕਿਲੋ ਦੁੱਧ ਤੋਂ ਪਲੱਸ ਹੀ ਚੱਲਣਾ ਝੋਟੀ ਨੇ। ਚੰਗੀ ਆ, ਵਜਨ ਬਹੁਤ ਵਧੀਆ ਹੈਗਾ। ਤੇ ਨੰਬਰ ਫੇਰ ਬੋਲ ਦਿਓ ਜੀ।
8437571884।
ਸ਼ਹਿਰ ਬਠਿੰਡੇ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਹਾਂ। ਬਾਕੀ ਇੱਕ ਝੋਟੀ ਪਲੂਣ ਤੁਹਾਨੂੰ ਇੱਕ ਦਿਖਾਤੀ, ਥਣਾ ਥੁਣਾ ਦੀ ਪੂਰੀ ਸਾਫ਼ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।